ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪਸ਼ੂ ਬੀਮਾ ਸਕੀਮ ਦੇ ਬਾਰੇ। ਪੰਜਾਬ ਦੇ ਵਿੱਚ ਆਪਾਂ ਨੂੰ ਕਿਹੜੇ-ਕਿਹੜੇ ਡਾਕੂਮੈਂਟ ਉਹਦੇ ਲਈ ਚਾਹੀਦੇ ਆ, ਕਿੰਨੇ ਪਸ਼ੂਆਂ ਤੱਕ ਆਪਾਂ ਜਿਹੜਾ ਬੀਮਾ ਕਰਾ ਸਕਦੇ ਆ, ਬੱਕਰੀਆਂ, ਸੂਰ ਅਤੇ ਖਰਗੋਸ਼ ਲਈ ਵੀ ਆਪਾਂ ਬੀਮਾ ਕਰਾ ਸਕਦੇ ਹਾਂ ਜਾਂ ਨਹੀਂ, ਉਹਦੇ ਬਾਰੇ ਵੀ ਜਿਹੜੀ ਆਪਾਂ ਗੱਲਬਾਤ ਕਰਾਂਗੇ ਤੇ ਕਿੰਨੀ ਕੁ ਤੇ ਸਬਸਿਡੀ ਵੀ ਹੁੰਦੀ ਆ ਤੇ ਕਿੰਨੀ ਕੀਮਤ ਦਾ ਜਿਹੜਾ ਪਸ਼ੂ ਹੋਣਾ ਚਾਹੀਦਾ ਤੇ ਕਿਹੜੇ-ਕਿਹੜੇ ਜ਼ਰੂਰੀ ਡਾਕੂਮੈਂਟ ਜਾਂ ਦਸਤਾਵੇਜ਼ ਚਾਹੀਦੇ, ਉਹਦੇ ਬਾਰੇ ਸਾਰੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੀਕ ਪਹੁੰਚਦੀ ਰਹੇ। ਰਾਸ਼ਟਰੀ ਪਸ਼ੂ ਧਨ ਮਿਸ਼ਨ ਦੇ ਤਹਿਤ ਪਸ਼ੂ ਬੀਮਾ ਯੋਜਨਾ ਦਾ ਉਦੇਸ਼ ਹੈ ਜਿਹੜਾ ਕਿਸਾਨਾਂ ਦੇ ਖਤਰੇ ਨੂੰ ਘਟਾਉਣ ਲਈ ਬੀਮਾ ਪ੍ਰੀਮੀਅਮ ਤੇ ਸਬਸਿਡੀ ਪ੍ਰਦਾਨ ਕਰਨਾ ਹੈ, ਜਿਸ ਵਿੱਚ ਕਿਸਾਨਾਂ ਨੂੰ ਪੰਜ ਪਸ਼ੂਆਂ ਤੱਕ ਦਾ ਬੀਮਾ ਕਰਵਾਉਣ ਤੇ ਸਬਸਿਡੀ ਮਿਲਦੀ ਹੈ ਤੇ ਭੇਡਾਂ, ਬੱਕਰੀਆਂ, ਸੂਰ ਅਤੇ ਖਰਗੋਸ਼ ਦੇ ਮਾਲਕ ਨੂੰ ਵੀ ਬੀਮਾ ਸਬਸਿਡੀ ਪਸ਼ੂ ਇਕਾਈ ਦੇ ਆਧਾਰ ਤੇ ਦਿੱਤੀ ਜਾਵੇਗੀ। ਇਹ ਸਕੀਮ ਦਾ ਉਦੇਸ਼ ਪਸ਼ੂਆਂ ਦੀ ਮੌਤ ਦੇ ਕਾਰਨ ਕਿਸਾਨਾਂ ਨੂੰ ਪੈਦਾ ਹੋਣ ਵਾਲੇ ਰਿਸਕ ਅਤੇ ਅਣਹੋਣੀਆਂ ਘਟਨਾਵਾਂ ਨੂੰ ਸੰਭਾਲਣ ਲਈ ਸੁਰੱਖਿਆ ਦੀ ਵਿਧੀ ਨੂੰ ਪੇਸ਼ ਕਰਨਾ ਅਤੇ ਲੋਕਾਂ ਨੂੰ ਪਸ਼ੂ ਬੀਮਾ ਦੇ ਫਾਇਦੇ ਬਾਰੇ ਦੱਸਣਾ ਹੈ। ਤੇ ਆਪਾਂ ਨੂੰ ਕਿਹੜੇ ਕਿਹੜੇ ਇਹਦੇ ਲਈ ਆਪਾਂ ਨੂੰ ਯੋਗਤਾ ਜਿਹੜੀ ਹੋਣੀ ਚਾਹੀਦੀ ਹੈ। ਸਬਸਿਡੀ ਹਰ ਕਿਸਾਨ ਘਰਾਣੇ ਦੇ ਹਿਸਾਬ ਨਾਲ ਪੰਜ ਪਸ਼ੂਆਂ ਤੱਕ ਸੀਮਿਤ ਹੈ, ਸਿਵਾਏ ਭੇਡਾਂ, ਬੱਕਰੀਆਂ, ਸੂਰ ਅਤੇ ਖਰਗੋਸ਼, ਜਿੱਥੇ ਲਾਭ ਪੰਜ ਪਸ਼ੂ ਇਕਾਈਆਂ ਤੇ ਉੱਥੇ ਇੱਕ ਪਸ਼ੂ ਪਿੱਛੇ ਮੰਨ ਲਓ 10 ਆਪਣੇ ਕੋਲ ਭੇਡਾਂ ਹੋਣੀਆਂ ਚਾਹੀਦੀਆਂ ਨੇ ਤੇ 10 ਖਰਗੋਸ਼, 10 ਸੂਰ ਦੀ ਆਪਾਂ ਕਰਾ ਸਕਦੇ ਹਾਂ। ਮੰਨ ਲਓ ਵੀ 50 ਹੋਣੇ ਚਾਹੀਦੇ ਆ ਤੇ ਦੂਜੇ ਆਪਾਂ ਘੱਟ ਦੇ ਵੀ ਕਰਾ ਸਕਦੇ ਹਾਂ। ਹਾਲਾਂਕਿ ਜੇ ਕਿਸੇ ਲਾਭਾਰਥੀ ਕਿਸਾਨ ਕੋਲ ਪੰਜ ਤੋਂ ਘੱਟ ਪਸ਼ੂ ਜਾਂ ਇੱਕ ਪਸ਼ੂ ਇਕਾਈ ਹੈ ਤਾਂ ਉਹ ਵੀ ਸਬਸਿਡੀ ਦਾ ਜਿਹੜਾ ਲਾਭ ਉਠਾ ਸਕਦਾ। ਹਰ ਕਿਸਾਨ ਪੰਜ ਪਸ਼ੂਆਂ ਜਾਂ ਪੰਜ ਪਸ਼ੂ ਇਕਾਈ ਤੱਕ ਦਾ ਬੀਮਾ ਕਰਵਾ ਸਕਦਾ ਹੈ ਅਤੇ ਦੋਹਾਂ ਹੀ ਮਾਮਲਿਆਂ ਵਿੱਚ ਇੱਕ ਇਕਾਈ ਤੇ ਲਈ ਸਬਸਿਡੀ ਪ੍ਰਾਪਤ ਕਰ ਸਕਦਾ ਹੈ। ਜਨਰਲ ਵਰਗ ਦੀ ਜਿਹੜੀ ਸਬਸਿਡੀ ਹੈ 50% ਅਤੇ SC ਤੇ ST ਵਰਗ ਲਈ 70% ਜਿਹੜੀ ਸਬਸਿਡੀ ਹੈ ਤੇ ਪਸ਼ੂਆਂ ਦੀ ਜਿਹੜੀ ਕੀਮਤ 70,000 ਰੁਪਏ ਪ੍ਰਤੀ ਪਸ਼ੂ ਦੇ ਹਿਸਾਬ ਨਾਲ ਹੁੰਦੀ ਹੈ। ਤੇ ਜ਼ਰੂਰੀ ਜਿਹੜੇ ਦਸਤਾਵੇਜ਼ ਆਪਾਂ ਨੂੰ ਚਾਹੀਦੇ ਆ, ਆਧਾਰ ਕਾਰਡ, ਪਸ਼ੂ ਦੀ ਫੋਟੋ, ਪਸ਼ੂ ਦਾ ਮੈਡੀਕਲ ਸਰਟੀਫਿਕੇਟ। ਤੇ ਅਪਲਾਈ ਕਰਨ ਦਾ ਜਿਹੜਾ ਤਰੀਕਾ, ਇਸ ਸਕੀਮ ਲਈ ਅਰਜ਼ੀ ਦੇਣ ਲਈ ਕਿਰਪਾ ਕਰਕੇ ਆਪਣੇ ਜਿਹੜੇ ਜ਼ਿਲ੍ਹੇ ਦੇ ਡੇਅਰੀ ਡਿਵੈਲਪਮੈਂਟ ਦਫ਼ਤਰ ਨਾਲ ਸੰਪਰਕ ਤੁਹਾਨੂੰ ਕਰਨਾ ਪਊਗਾ। ਇਸ ਤੋਂ ਬਾਅਦ ਜਿਹੜਾ ਸਾਰਾ ਜਿਹੜਾ ਅੱਗੇ ਦੀ ਕਾਰਵਾਈ ਉਹ ਤੁਹਾਨੂੰ ਦੱਸ ਦੇਣਗੇ। ਤੇ ਜ਼ਰੂਰੀ ਦਸਤਾਵੇਜ਼ ਤੁਹਾਨੂੰ ਦੱਸਤਾ ਵੀ ਆਧਾਰ ਕਾਰਡ, ਪਸ਼ੂ ਦੀ ਫੋਟੋ ਤੇ ਪਸ਼ੂ ਦਾ ਜਿਹੜਾ ਮੈਡੀਕਲ ਸਰਟੀਫਿਕੇਟ ਚਾਹੀਦਾ ਹੁੰਦਾ। ਤੇ 50% ਜਨਰਲ ਵਰਗ ਨੂੰ ਸਬਸਿਡੀ ਆ ਤੇ 70% ਜਿਹੜੀ ਹੈਗੀ ਆ SC ਤੇ ST ਵਾਲਿਆਂ ਨੂੰ ਤੇ ਪੰਜ ਪਸ਼ੂਆਂ ਤੱਕ ਸੀਮਤ ਆ ਜਿਹੜੀ ਇਹ ਸਬਸਿਡੀ ਆ। ਤੇ ਇਹ ਸਬਸਿਡੀ ਜਿਹੜੀ ਆਪਾਂ ਖਰਗੋਸ਼, ਬੱਕਰੀਆਂ, ਭੇਡਾਂ ਤੇ ਸੂਰ ਤੇ ਵੀ ਲੈ ਸਕਦੇ ਆ। ਤੇ ਕਿਸ ਤਰ੍ਹਾਂ ਦੀ ਲੱਗੀ ਜਾਣਕਾਰੀ ਤਾਂ ਕਿਸਾਨ ਵੀਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।